ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਸਾਲ 2024 ਦੇ ਵਿੱਚ ਕਨੇਡਾ ਵਿੱਚ ਬਹੁਤ ਸਾਰੀ ਉਥਲ-ਪੁਥਲ ਹੋਈ, ਆਪਾਂ ਨੂੰ ਪਤਾ ਹੀ ਹੈ। ਬਹੁਤ ਸਾਰੇ ਉਤਰਾਅ ਚੜ੍ਹਾਅ ਆਪਣੇ ਲੋਕਾਂ ਨੇ ਦੇਖੇ, ਖਾਸ ਕਰਕੇ ਪੰਜਾਬੀ ਕਮਿਊਨਿਟੀ ਨੇ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਅਤੇ ਸਾਲ 2023 ਅਤੇ 24 'ਚ ਕਾਫੀ ਕੁਝ ਕਨੇਡਾ ਵਰਗੇ ਮੁਲਕਾਂ ਦੇ ਵਿੱਚ ਚੇਂਜ ਹੋ ਗਿਆ। ਹੈਰਾਨੀ ਦੀ ਗੱਲ ਹੈ ਕਿ ਸਾਲ 2024 ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਨੇਡਾ ਨੂੰ ਛੱਡਣ ਦਾ ਫੈਸਲਾ ਲੈ ਲਿਆ। ਉਹਨਾਂ ਦੇ ਕਹਿਣ ਮੁਤਾਬਕ ਵੀ ਕਨੇਡਾ ਹੁਣ ਰਹਿਣ ਦੇ ਲਾਇਕ ਨਹੀਂ ਰਿਹਾ ਗਾ, ਸਾਨੂੰ ਹੁਣ ਭਵਿੱਖ ਦੀ ਕੋਈ ਆਸ ਕਨੇਡਾ ਵਰਗੇ ਮੁਲਕਾਂ ਵਿੱਚ ਨਹੀਂ ਦਿਸਦੀ। ਇਸ ਕਰਕੇ ਉਹਨਾਂ ਨੇ ਕਨੇਡਾ ਨੂੰ ਪੱਕੇ ਤੌਰ 'ਤੇ ਅਲਵਿਦਾ ਕਹਿ ਦਿੱਤਾ। 2017 ਤੋਂ ਬਾਅਦ 2024 ਇੱਕ ਅਜਿਹਾ ਸਾਲ ਹੈ ਜਿਹਦੇ ਵਿੱਚ ਲਗਭਗ 81-82 ਹਜ਼ਾਰ ਬੰਦੇ ਨੇ ਕਨੇਡਾ ਨੂੰ, ਇੱਕ ਸੂਬੇ ਦੀ ਗੱਲ ਕਰ ਰਿਹਾ ਮੈਂ, ਇੱਕ ਸੂਬੇ 'ਚੋਂ ਛੱਡਤਾ। ਅਤੇ ਜਿਹੜਾ ਇਹ ਕਨੇਡਾ ਛੱਡਣ ਦਾ ਸਿਲਸਿਲਾ ਇਕੱਲੇ ਉਸ ਸੂਬੇ ਦੇ ਵਿੱਚ ਸੀਮਿਤ ਨਹੀਂ ਹੈ, ਸਾਰੇ ਸੂਬਿਆਂ ਦੇ ਵਿੱਚ ਇਹ ਜਿਹੜੀ ਹੈਗੀ ਆ ਭੱਜ ਦੌੜ ਕਨੇਡਾ ਛੱਡਣ ਵਾਲਿਆਂ ਦੀ ਲੱਗੀ ਹੋਈ ਹੈ। ਹੁਣ ਮੈਂ ਇੱਕ ਇਕੱਲੇ ਸੂਬੇ ਦੀ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ ਅੰਟਾਰੀਓ ਸੂਬੇ ਦੀ। ਅੰਟਾਰੀਓ ਸੂਬੇ ਦੇ ਵਿੱਚ ਲੋਕਾਂ ਨੇ ਕਨੇਡਾ ਛੱਡਣ ਦਾ ਫੈਸਲਾ ਇਸ ਕਰਕੇ ਕਰ ਲਿਆ ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਚੰਗਾ ਭਵਿੱਖ ਹੋਰ ਮੁਲਕਾਂ ਵਿੱਚ ਵੇਖ ਸਕਦੇ ਹਾਂ, ਕਨੇਡਾ ਦੇ ਵਿੱਚ ਹੁਣ ਸਾਨੂੰ ਕੋਈ ਭਵਿੱਖ ਨਹੀਂ ਦਿਸਦਾ ਗਾ। ਇਸ ਤੋਂ ਇਲਾਵਾ ਵੀ ਹੋਰ ਰੀਜਨ ਹੈਗੇ ਆ, ਜਿਵੇਂ ਮਹਿੰਗਾਈ ਦੀ ਮਾਰ ਅਤੇ ਰੈਂਟਲ ਪ੍ਰਾਪਰਟੀ ਦੇ ਵਿੱਚ ਵਾਧਾ ਅਤੇ ਅਨਇੰਪਲਾਇਮੈਂਟ ਅਤੇ ਹੋਰ ਸਾਰੇ ਕਾਰਨ ਹੈਗੇ ਆ, ਅਤੇ ਓਨੀ ਇਨਕਮ ਲੋਕਾਂ ਦੀ ਨਹੀਂ ਰਹੀ, ਖਰਚੇ ਉਹ ਝੱਲ ਨਹੀਂ ਸਕਦੇ, ਇਸ ਕਰਕੇ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਕਨੇਡਾ ਛੱਡ ਦੇਣਾ ਹੈਗਾ। ਅਤੇ ਅੰਟਾਰੀਓ ਸੂਬੇ ਦੇ ਵਿੱਚ 50% ਲੋਕਾਂ ਨੇ ਇਕੱਲੇ ਉਸ ਸੂਬੇ ਦੇ ਵਿੱਚ ਕਨੇਡਾ ਨੂੰ ਛੱਡਤਾ ਅਤੇ ਬਹੁਤ ਵੱਡਾ ਅੰਕੜਾ ਹੈ। 50% ਲੋਕਾਂ ਦਾ ਉਸ ਸੂਬੇ ਨੂੰ ਛੱਡ ਦੇਣਾ ਬਹੁਤ ਚਿੰਤਾ ਦਾ ਵਿਸ਼ਾ ਹੈ। ਅਤੇ ਹੁਣ ਤੁਸੀਂ ਆਪ ਦੇਖ ਲਓ, ਇਹ ਇਕੱਲੇ ਅੰਟਾਰੀਓ ਸੂਬੇ ਦੀ ਗੱਲ ਨਹੀਂ ਕਰ ਰਿਹਾ ਮੈਂ, ਹੁਣ ਜਿਹੜੇ ਦੂਜੇ ਸੂਬੇ ਵਿੱਚ ਉਹਨਾਂ 'ਚ ਵੀ ਰਿਕਾਰਡ ਤੋੜ ਵਾਧਾ ਹੋਇਆ, ਜਿਨ੍ਹਾਂ ਦੇ ਵਿੱਚ BC ਦੇ ਵਿੱਚ 18% ਵਾਧਾ ਹੋਇਆ ਕਨੇਡਾ ਛੱਡਣ ਵਾਲਿਆਂ ਦਾ, ਅਤੇ ਅਲਬਰਟਾ ਦੇ ਵਿੱਚ 13% ਹੋਇਆ ਅਤੇ ਕਿਊਬਿਕ ਦੇ ਵਿੱਚ 13% ਰਿਹਾ। ਵੀ ਹੁਣ ਕਨੇਡਾ ਪਹਿਲਾਂ ਹੀ ਪਸੰਦ ਲੋਕਾਂ ਦੀ ਨਹੀਂ ਰਹੀ, ਜਿਵੇਂ ਲੋਕਾਂ ਦੇ ਵਿੱਚ ਪਹਿਲਾਂ ਕਦੇ ਸੁਪਨਾ ਹੁੰਦਾ ਸੀਗਾ ਵੀ ਅਸੀਂ ਕਨੇਡਾ ਜਾਣਾ, ਹੁਣ ਉਹ ਗੱਲ ਨਹੀਂ ਰਹੀ। ਈਵਨ ਕਿ ਕਨੇਡਾ ਦੇ ਲੋਕਲ ਲੋਕ ਵੀ ਕਨੇਡਾ ਨੂੰ ਛੱਡ ਛੱਡ ਕੇ ਹੋਰ ਮੁਲਕਾਂ ਵਿੱਚ ਤੁਰੇ ਜਾਂਦੇ ਆ। ਅਤੇ ਆਉਣ ਵਾਲਾ ਟਾਈਮ ਤੁਸੀਂ ਦੇਖੋ ਜੇ 4-5 ਸਾਲ ਦਾ, ਸਾਰੇ ਲੋਕ ਕਨੇਡਾ ਨੂੰ ਛੱਡਣ ਲਈ ਮਜਬੂਰ ਹੋ ਜਾਣਗੇ ਅਤੇ ਕਨੇਡਾ ਖਾਲੀ ਹੋ ਜਾਊਗਾ। ਮੇਰੀ ਗੱਲ ਯਾਦ ਰੱਖਿਓ ਜੇ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹ ਗੱਲ ਕਹਿ ਚੁੱਕਿਆ ਕਿ ਜਿਹੜੇ ਆਉਣ ਵਾਲੇ ਹਾਲਾਤ ਹੈ ਇਹਨਾਂ ਮੁਲਕਾਂ ਦੇ ਬਹੁਤ ਮਾੜੇ ਹੋਣ ਵਾਲੇ ਆ। ਈਵਨ ਕਿ ਕਈ ਲੋਕਾਂ ਨੇ ਆਪਦਾ ਬੋਰੀਆ ਬਿਸਤਰਾ ਵੀ ਗੋਲ ਕਰ ਲਿਆ, ਪੱਕੇ ਤੌਰ ਤੇ ਕਨੇਡਾ ਵਰਗੇ ਮੁਲਕਾਂ ਨੂੰ ਛੱਡਤਾ ਤੇ ਕਈ ਛੱਡਣ ਜਾ ਰਹੇ ਆ। ਸਤਿ ਸ਼੍ਰੀ ਅਕਾਲ।